Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ Khanauri Border ਉੱਤੇ ਡਟੇ ਹੋਏ ਆ। ਤਾਂ ਲਗਾਤਾਰ ਕਿਸਾਨੀ ਘੋਲ ਦਾ ਅੱਜ ਪੰਜਵਾਂ ਦਿਨ ਹੈ। ਪਹਿਲਾਂ ਬਾਰਡਰ ਦੀਆਂ ਤਸਵੀਰਾਂ ਦਿਖਾਵਾਂਗੇ ਤੁਹਾਨੂੰ। ਹਰਿਆਣਾ ਪੰਜਾਬ ਦਾ ਬਾਰਡਰ ਹੈ, ਜਿੱਥੇ ਹਰਿਆਣਾ ਪੁਲਿਸ, ਸੀਆਰਪੀਐਫ ਦੇ ਅਤੇ ਆਰਐਫ ਦੇ ਜਵਾਨ ਡਟੇ ਹੋਏ ਨੇ। ਤਾਂ ਦੂਜੇ ਪਾਸੇ ਹੁਣ ਮਹਿਲਾਵਾਂ ਨੇ ਜਿਹੜੀਆਂ ਉਹ ਇੱਥੇ ਬਾਰਡਰ ਉੱਤੇ ਪਹੁੰਚ ਚੁੱਕੀਆਂ ਹੋਈਆਂ ਨੇ। ਤਾਂ ਕੰਡਿਆਲੀ ਵਾਲੀ ਤਾਰ ਜਿਹੜੀ ਕਿ ਉਹ ਲਗਾਈ ਗਈ ਹੈ, ਬੈਰੀਕੇਡ ਲਾਏ ਗਏ ਨੇ ਕੰਕਰੀਟ ਦੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਮਹਿਲਾਵਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਨੇ। ਮਾਤਾ ਜੀ, ਕੀ ਨਾਮ ਹੈ ਤੇ ਕਿਹੜੇ ਪਿੰਡ ਤੋਂ ਆਏ ਹੋ?
ਜੋਗੇਵਾਲ ਤੋਂ ਆਏ ਹਾਂ, ਨਾਮ ਮੇਰਾ ਸੁਖਵਿੰਦਰ ਕੌਰ।
ਕਿਵੇਂ ਦੇਖਦੇ ਹੋ, ਸਾਹਮਣੇ ਮਿਲਟਰੀ ਖੜੀ ਹੈ, ਹਰਿਆਣਾ ਪੁਲਿਸ ਖੜੀ ਹੈ, ਇੱਧਰ ਤੁਸੀਂ ਹੁਣ ਬਾਰਡਰ ਤੇ ਆ ਗਏ ਹੋ।
ਕੰਮ ਕੀਤਾ ਬੈਰੀਗੇਟ ਲਾ ਕੇ। ਅਸੀਂ ਤੇ ਦਿੱਲੀ ਜਾਵਾਂਗੇ ਜਾਵਾਂਗੇ, ਸਾਨੂੰ ਉਹਨਾਂ ਦਾ ਕੋਈ ਡਰ ਨਹੀਂ। ਜਾਵਾਂਗੇ, ਸਾਡਾ ਆਪਣੇ ਹੱਕ ਲੈ ਕੇ ਮੁੜਾਂਗੇ ਅਸੀਂ।
ਜਿਸ ਤਰ੍ਹਾਂ ਨਾਲ ਕਿਸਾਨਾਂ ਦੇ ਉੱਤੇ, ਨੌਜਵਾਨਾਂ ਉੱਤੇ ਗੋਲੇ ਬਰਸਾਏ ਜਾ ਰਹੇ ਨੇ ਹਰਿਆਣਾ ਪੁਲਿਸ ਦੇ ਵੱਲੋਂ, ਕਿਵੇਂ ਦੇਖਦੇ ਹੋ?
ਬਹੁਤ ਗਲਤ ਕੀਤਾ ਇਹਨਾਂ ਨੇ। ਅਸੀਂ ਵੀ ਕੋਈ ਇਹੋ ਜਿਹਾ ਕੰਮ ਕੀਤਾ? ਸਾਡੇ ਵੀਰਾਂ ਤੇ, ਭਰਾਵਾਂ ਤੇ, ਬੱਚਿਆਂ ਤੇ ਇਹਨਾਂ ਬੜੇ ਗਲਤ ਕੰਮ ਕੀਤੇ ਨੇ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਕਿਸਾਨੀ ਘੋਲ ਦੇ ਵਿੱਚ ਪਹੁੰਚੇ ਹੋ? ਕੁਝ ਹੋਰ ਲੋਕ ਵੀ ਨੇ ਇੱਥੇ। ਤਾਂ ਮਾਤਾ ਜੀ, ਕਿਵੇਂ ਦੇਖਦੇ ਹੋ, ਇੱਕ ਪਾਸੇ ਸਾਹਮਣੇ ਬਾਰਡਰ ਹੈ ਜਿਹੜਾ ਕਿ ਉਹ ਬਣਾਇਆ ਗਿਆ, ਦੂਜੇ ਪਾਸੇ ਤੁਸੀਂ ਇੱਥੇ ਬਾਰਡਰ ਤੇ ਪਹੁੰਚ ਚੁੱਕੇ ਹੋਏ ਹੋ?
ਹਾਂਜੀ, ਪਹੁੰਚ ਚੁੱਕੇ। ਹਾਏ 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 ਹਾਏ, ਸਤਿ ਸ੍ਰੀ ਅਕਾਲ।
ਇਸ ਤਰ੍ਹਾਂ ਦੇ ਨਾਲ ਹਰਿਆਣਾ ਪੁਲਿਸ ਦੇ ਵੱਲੋਂ, ਆਰਮੀ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਕਿਸਾਨਾਂ ਉੱਤੇ, ਕਿਵੇਂ ਕੀ ਕਹਿਣਾ ਚਾਹੋਗੇ?
ਅਸੀਂ ਇਹਨਾਂ ਦਾ ਬਦਲਾ ਲਵਾਂਗੇ, ਬਦਲਾ ਲਵਾਂਗੇ। ਜਿਹੜੇ ਅੱਸੂ ਗੈਸ ਦੇ ਗੋਲੇ ਛੱਡਦੇ ਨੇ ਤੇ ਜਿਹੜੇ ਮਾਰਦੇ ਨੇ ਗੋਲੀਆਂ, ਸਾਡੇ ਕਿਉਂ ਨਹੀਂ ਕਿਸਾਨ ਚੁੱਕਦੇ ਹੱਥ? ਸਾਡੇ ਠੰਡੇ ਧੀਰੇ ਹੋ ਕੇ ਖਲੋਤੇ ਨੇ ਸਾਰੇ, ਹੈਂ ਖਾਂਦੇ ਨੇ। ਕੋਈ ਨਹੀਂ, ਅਸੀਂ ਇੱਕ ਤਾਂ ਗੋਲੀਆਂ ਖਾਂਦੇ ਆ। ਹੈਂ, ਇਹ ਇਹਨਾਂ ਨੂੰ ਮੋੜਨਾ ਪਏਗਾ ਮੁੱਲ, ਮੁੱਲ ਇਹਨਾਂ ਨੂੰ ਮੋੜਨਾ ਪਏਗਾ। ਅਸੀਂ ਹੱਕ ਆਪਦਾ ਲੈ ਕੇ ਜਾਵਾਂਗੇ।
ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੇ ਨਾਲ ਢੰਗ ਦੇ ਨਾਲ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਨਾਲ ਵਤੀਰਾ ਕੀਤਾ ਜਾ ਰਿਹਾ ਹੈ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ, ਇੱਕ ਨੌਜਵਾਨ ਦੀ ਲੱਤ ਵੀ ਟੁੱਟ ਗਈ ਹੈ, ਇੱਕ ਦੀ ਅੱਖ ਵੀ ਨੁਕਸਾਨੀ ਗਈ ਹੈ?
ਹਾਂਜੀ, ਬਹੁਤ ਜ਼ਿਆਦਾ ਤਸ਼ੱਦਦ ਕਰ ਰਹੀ ਹੈ ਹਰਿਆਣਾ ਪੁਲਿਸ, ਬਹੁਤ ਜ਼ਿਆਦਾ ਹੀ ਗਲਤ ਕਰ ਰਹੀ ਹੈ ਸਾਡੇ ਕਿਸਾਨ ਬਜ਼ੁਰਗਾਂ ਤੇ, ਵੀਰਾਂ ਤੇ, ਸਾਡੇ ਤੇ ਬੱਚਿਆਂ ਨਾਲ ਵੀ ਤਸ਼ੱਦਦ ਕਰ ਰਹੀ ਹੈ। ਪਰ ਇਹ ਕਿਸਾਨ ਮੁੜਨ ਵਾਲੇ ਇਦਾਂ ਨਹੀਂ ਮੁੜਨ ਵਾਲੇ। ਅਸੀਂ ਪਹਿਲਾਂ ਵੀ ਜਾ ਕੇ ਆਏ ਸੀ ਦਿੱਲੀ, ਅਸੀਂ ਇਸ ਵਾਰ ਵੀ ਜਾ ਕੇ ਹੀ ਆਵਾਂਗੇ। ਅਸੀਂ ਪਹਿਲਾਂ ਵੀ ਅੰਦੋਲਨ ਜਿੱਤ ਕੇ ਆਏ ਸੀ, ਅਸੀਂ ਇਸ ਵਾਰ ਵੀ ਜਾਵਾਂਗੇ ਹੀ ਦਿੱਲੀ। ਇਦਾਂ ਤਸ਼ੱਦਦ ਤੋਂ ਡਰ ਕੇ ਪਿੱਛੇ ਨਹੀਂ ਮੁੜਨ ਵਾਲੇ ਅਸੀਂ।
ਇਸ ਦੇ ਗੋਲੇ ਇੰਨੇ ਇੰਨੇ ਕੁ ਜ਼ਿਆਦਾ ਛੱਡੇ ਗਏ ਨੇ, ਹਜੇ ਵੀ ਜਿਹੜੀ ਉਹਨਾਂ ਦੀ ਸਮੈਲ ਹੈ, ਖੜਿਆ ਨਹੀਂ ਜਾ ਰਿਹਾ, ਨੱਕ ਨੂੰ ਚੜ ਰਹੀ ਹੈ।
ਹਾਂਜੀ, ਬਹੁਤ ਜ਼ਿਆਦਾ, ਇੱਥੋਂ ਤੱਕ ਕਿ ਕਈ ਵੀਰਾਂ ਦੀ ਅੱਖਾਂ ਵੀ ਸਾਡੇ ਖਰਾਬ ਹੋਈਆਂ ਨੇ, ਇੱਥੋਂ ਤੱਕ ਕਿ ਬਹੁਤ ਜ਼ਿਆਦਾ ਜ਼ਖਮੀ ਹੋਏ ਨੇ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ।
ਬਹੁਤ ਜ਼ਿਆਦਾ ਗਲਤ ਨੇ। ਸਾਡੇ ਇੰਨੇ ਜ਼ਿਆਦਾ ਬਜ਼ੁਰਗ ਜਿਹੜੇ ਜ਼ਖਮੀ ਹੋ ਰਹੇ ਨੇ ਤੇ ਬਿਲਕੁਲ ਵੀ ਹਰਿਆਣਾ ਪੁਲਿਸ ਬਹੁਤ ਜ਼ਿਆਦਾ ਜ਼ੁਲਮ ਕਰ ਰਹੀ ਹੈ।
ਬਿਲਕੁਲ ਤੁਹਾਨੂੰ ਡਰ ਨਹੀਂ ਲੱਗਿਆ ਵੀ ਅਸੀਂ ਵੀ ਬਾਰਡਰ ਤੇ ਚੱਲੇ ਹਾਂ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿਸ ਤਰ੍ਹਾਂ ਦਾ ਮਾਹੌਲ ਹੈ ਬਣਾਇਆ?
ਅਸੀਂ ਨਹੀਂ ਡਰਦੇ ਹੈਗੇ, ਅਸੀਂ ਆਪਣੀ ਖੁਸ਼ੀ ਨਾਲ ਆਏ ਆ। ਸਾਡੇ ਵੀਰ, ਸਾਡੇ ਭਰਾ, ਸਾਡੇ ਸਾਰੇ ਆਏ ਨੇ, ਅਸੀਂ ਵੀ ਆਏ ਹਾਂ, ਸਾਰੇ ਆਏ ਨੇ। ਅਸੀਂ ਆਪਣੇ ਭਰਾਵਾਂ ਨੂੰ ਨਹੀਂ ਮਰਵਾਉਣਾ ਹੈਗਾ।
ਬੱਚਿਆਂ ਨੂੰ ਵੀ ਨਾਲ ਲੈ ਕੇ ਪਹੁੰਚੇ?
ਹਾਂਜੀ, ਸਾਡੇ ਬੱਚੇ ਆ ਵੇਖੋ ਨਾਲ ਆਏ ਨੇ ਸਾਡੇ ਬੱਚੇ, ਅਸੀਂ ਨਹੀਂ ਡਰਦੇ ਹੈਗੇ।
ਹਾਂਜੀ ਮਾਤਾ ਜੀ।
ਹਾਂਜੀ, ਆ ਬੱਚੇ ਨਿੱਕੇ ਨਿੱਕੇ ਸਾਡੇ ਨਾਲ ਆਏ ਨੇ, ਅਸੀਂ ਨਾਲ ਦਿੱਲੀ ਤੱਕ ਜਾਵਾਂਗੇ।
ਡਰਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਪੂਰੀ ਕੀਤੀ ਜਾ ਰਹੀ ਹੈ ਹਰਿਆਣਾ ਪੁਲਿਸ ਦੇ ਵੱਲੋਂ ਕਿ ਡਰਾਇਆ ਜਾਵੇ, ਪਰ ਤੁਸੀਂ
ਅਸੀਂ ਡਰਨ ਵਾਲੇ ਇਹਦੇ ਕੋਲ ਨਹੀਂ ਹੈਗੇ।
ਸਿੱਖ ਲੋਕ ਅਸੀਂ ਡਰਦੇ ਨਹੀਂ, ਅਸੀਂ ਡਰਦੇ ਨਹੀਂ, ਨਾ ਡਰਨਾ ਹੀ ਹੈ।
ਪਿਛਲੀ ਵਾਰ ਜਿਵੇਂ ਸੰਘਰਸ਼ ਚੱਲਿਆ ਸੀ 1 ਸਾਲ 3 ਮਹੀਨੇ, ਕੀ ਲੱਗਦਾ ਇਸ ਵਾਰ ਕਿੰਨੀ ਦੇਰ ਦਾ ਸੰਘਰਸ਼ ਜਿਹੜਾ ਕਿ ਚੱਲ ਸਕਦਾ?
ਇਹਦਾ ਭਾਵੇਂ ਬੇਸ਼ੱਕ ਦੀ ਲੰਬਾ ਚੱਲਿਆ, ਅਸੀਂ ਲੰਬਾ ਹੀ ਲੜਾਂਗੇ ਮੋਦੀ ਦੇ ਨਾਲ ਜਿੰਨਾ ਤੱਕ ਸਾਡੇ ਹੱਕ ਨਹੀਂ।
ਹਾਂ, ਸਾਡੇ ਭੈਣ ਭਰਾ ਸਾਰੇ ਨੇ, ਸਾਰੇ ਸਾਡੇ ਭੈਣ ਭਰਾ ਨੇ ਇੱਥੇ।
ਅਸੀਂ ਵੀਰਾਂ ਦੇ ਨਾਲ ਜਾਵਾਂਗੇ, ਆਪਦਿਆਂ ਦੇ ਵੀਰਾਂ ਦੇ ਨਾਲ ਜਾਵਾਂਗੇ, ਸਾਡੇ ਵੀਰ ਨੇ।
ਤਾਂ ਬਿਲਕੁਲ ਇਹੀ ਕਿਹਾ ਜਾ ਰਿਹਾ ਕਿ ਅਸੀਂ ਆਪਣੇ ਕਿਸਾਨ ਵੀਰਾਂ ਦੇ ਨਾਲ ਖੜੇ ਹਾਂ, ਹੱਕ ਹੈ ਜਿਹੜੇ ਕਿ ਉਹ ਲੈ ਕੇ ਜਾਵਾਂਗੇ। ਤਾਂ ਇੱਕ ਇਹ ਪਾਸੇ ਜਿਹੜੀ ਕਿ ਤਸਵੀਰ ਹੈ ਪੰਜਾਬ ਦੀ ਤਸਵੀਰ ਹੈ, ਪੰਜਾਬ ਤੋਂ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ, ਤਾਂ ਨੌਜਵਾਨ ਵੀ ਇੱਥੇ ਪਹੁੰਚੇ ਨੇ, ਬਜ਼ੁਰਗ ਵੀ ਪਹੁੰਚੇ ਨੇ। ਤਾਂ ਦੂਜੇ ਪਾਸੇ ਹੁਣ ਮਹਿਲਾਵਾਂ ਜਿਹੜੀਆਂ ਨੇ ਉਹ ਪਿੰਡਾਂ ਦੇ ਵਿੱਚੋਂ ਨਿਕਲ ਕੇ ਬਾਰਡਰਾਂ ਤੇ ਪਹੁੰਚਣਾ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ, ਨਿੱਕੇ ਨਿੱਕੇ ਬੱਚੇ ਲੈ ਕੇ ਪਹੁੰਚੇ ਨੇ। ਤੇ ਇਹੀ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਡਰਨ ਵਾਲੇ ਨਹੀਂ, ਅਸੀਂ ਆਪਣੇ ਕਿਸਾਨ ਵੀਰਾਂ ਦੇ ਨਾਲ ਆ। ਤਾਂ ਇਹ ਤਸਵੀਰ ਪੰਜਾਬ ਵਾਲੀ ਸਾਈਡ ਤੋਂ ਆ, ਦੂਜੀ ਤਸਵੀਰ ਤੁਹਾਨੂੰ ਹਰਿਆਣੇ ਵਾਲੀ ਸਾਈਡ ਤੋਂ ਵੀ ਦਿਖਾ ਦਿੰਦੇ ਆ। ਹਰਿਆਣੇ ਵਾਲੀ ਸਾਈਡ ਤੇ ਕਿਸ ਤਰ੍ਹਾਂ ਦੇ ਨਾਲ ਵਾਟਰ ਕੈਨਨ ਦੀਆਂ ਗੱਡੀਆਂ ਨੇ ਉਹ ਖੜੀਆਂ ਕੀਤੀਆਂ ਗਈਆਂ ਨੇ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਉਹ ਗੱਡੀਆਂ ਖੜੀਆਂ ਕੀਤੀਆਂ ਗਈਆਂ ਨੇ, ਕੰਡਿਆਲੀ ਤਾਰ ਲਗਾਈ ਗਈ ਹੈ। CRPF, RAF ਅਤੇ ਹਰਿਆਣਾ ਪੁਲਿਸ ਦੇ ਜਿਹੜੇ ਕਿ ਜਵਾਨ ਨੇ ਉਹ ਡਟੇ ਹੋਏ ਨੇ। ਤਾਂ ਸਰਕਾਰ ਕਿਸ ਜਵਾਨ ਅਤੇ ਕਿਸਾਨ ਆਮੋ ਸਾਹਮਣੇ ਜਿਹੜੇ ਕਿ ਨਜ਼ਰ ਆ ਰਹੇ ਨੇ। ਤਾਂ ਮਹਿਲਾਵਾਂ ਹੁਣ ਇੱਥੇ ਬੈਠ ਚੁੱਕੀਆਂ ਨੇ। ਤਾਂ ਪਿਛਲੇ ਲਗਾਤਾਰ 2-3 ਦਿਨ ਅਥਰੂ ਗੈਸ ਦੇ ਗੋਲੇ ਸੀਗੇ ਉਹ ਛੱਡੇ ਜਾਂਦੇ ਸੀਗੇ, ਅਥਰੂ ਗੈਸ ਜਿਹੜੇ ਗੋਲੇ ਸੀਗੇ ਉਹ ਛੱਡੇ ਜਾਂਦੇ ਸੀਗੇ। ਤਾਂ ਉੱਥੇ ਹੀ ਹੁਣ ਬਿਨਾਂ ਡਰੇ ਮਹਿਲਾਵਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਵੱਡੀ ਗਿਣਤੀ ਦੇ ਵਿੱਚ ਬਾਰਡਰਾਂ ਦੇ ਉੱਤੇ ਪਹੁੰਚਣਾ ਸ਼ੁਰੂ ਹੋ ਚੁੱਕੀਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕੱਲ੍ਹ ਨੂੰ ਜਿਹੜੀ ਕਿ ਮੀਟਿੰਗ ਉਹ ਵੀ ਰੱਖੀ ਗਈ ਹੈ, ਤਾਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਕੀ ਜਿਹੜਾ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ, ਅੰਦੋਲਨ ਇੱਥੇ ਖਤਮ ਹੋਏਗਾ ਜਾਂ ਫਿਰ ਕਿਸਾਨ ਕੱਲ੍ਹ ਤੋਂ ਬਾਅਦ ਦਿੱਲੀ ਵੱਲ ਨੂੰ ਕੂਚ ਕਰਨਾ ਸ਼ੁਰੂ ਕਰਨਗੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Khanauri Border.